ਲਓ ਜੀ, ਕੌਫੀ ਅੱਧੀ ਬਣ ਕੇ ਰੈਡੀ ਹੋ ਗਈ ਆ ਤੇ ਹੁਣ ਅੱਧੀ ਰਹਿ ਗਈ ਆ, ਜਿਹੜੀ ਆਪਾਂ ਇਹਨੂੰ ਫੈਂਟ ਜਿਹੀ ਦਵਾਉਣੀ ਆ, ਝੱਗ ਜਿਹੀ ਬਣਾਉਣੀ ਆ, ਹਨਾ? ਜਿਹੜੀ ਜ਼ਿਆਦਾ ਪਸੰਦ ਆ, ਜਿਹਦੇ ਕਰਕੇ ਕੌਫੀ ਲੱਗਦੀ ਕੌਫੀ ਆ। ਕੌਫੀ ਤੇ ਬਣਦੀ ਵੈਸੇ ਉਸੇ ਤਰੀਕੇ ਨਾਲ ਹੀ ਆ ਜਿਵੇਂ ਤੁਸੀਂ ਬਣਾਉਂਦੇ ਹੋ। ਇੱਕ ਸਟੈਪ ਇਹੋ ਜਿਹਾ ਵਾ, ਕੌਫੀ ਨੂੰ ਸੇਮ ਲੁੱਕ ਦੇ ਦਿੰਦਾ ਵਾ ਜਿੱਦਾਂ ਦੀ Restaurent ਦੀ ਹੁੰਦੀ ਆ, ਵਿਆਹਾਂ ਸ਼ਾਦੀਆਂ ਦੇ ਵਿੱਚ ਹੁੰਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ, ਹਨਾ। ਤੁਸੀਂ ਸਾਡੇ ਪਿੰਨੀਆਂ ਵਾਲੇ ਵਲੋਗ ਦੇ ਵਿੱਚ ਸਾਰਿਆਂ ਨੇ ਕਮੈਂਟ ਕੀਤੇ ਕਿ ਸਾਨੂੰ ਕੌਫੀ ਬਾਰੇ ਜ਼ਰੂਰ ਦੱਸਿਓ ਕਿਵੇਂ ਬਣਦੀ ਆ, ਹਨਾ। ਕੌਫੀ ਤੇ ਬਣਦੀ ਵੈਸੇ ਉਸੇ ਤਰੀਕੇ ਨਾਲ ਹੀ ਆ ਜਿਵੇਂ ਤੁਸੀਂ ਬਣਾਉਂਦੇ ਹੋ, ਤੇ ਪਰ ਇੱਕ ਸਟੈਪ ਇਹੋ ਜਿਹਾ ਵਾ ਜਿਹੜਾ ਕੌਫੀ ਨੂੰ ਸੇਮ ਲੁੱਕ ਦੇ ਦਿੰਦਾ ਵਾ ਜਿੱਦਾਂ ਦੀ Restaurent ਦੀ ਹੁੰਦੀ ਆ, ਵਿਆਹਾਂ ਸ਼ਾਦੀਆਂ ਦੇ ਵਿੱਚ ਹੁੰਦੀ ਆ। ਉਹ ਮੈਂ ਅੱਜ ਤੁਹਾਨੂੰ ਦੱਸੂਗਾ ਇਹ ਵਲੋਗ ਦੇ ਰਾਹੀਂ, ਠੀਕ ਆ? ਫਿਰ ਤੁਸੀਂ ਵੀ ਸਾਰੇ ਜਣੇ ਜ਼ਰੂਰ ਟਰਾਈ ਕਰਿਓ। ਤੇ ਜੇ ਆਪਣੇ ਕੋਲ ਕੋਈ ਮਸ਼ੀਨ ਵੀ ਨਾ ਹੈਗੀ ਕੌਫੀ ਬਣਾਉਣ ਵਾਲੀ, ਫਿਰ ਵੀ ਆਪਾਂ ਬਿਨਾਂ ਮਸ਼ੀਨ ਤੋਂ ਜਿਹੜੀ ਆ ਕੌਫੀ ਬਿਲਕੁਲ Restaurent type ਬਣਾ ਸਕਦੇ ਆ। ਕਰੀਏ ਸਟਾਰਟ ਮੰਮੀ?
ਹਾਂ, ਕਰੋ।
ਮੰਮੀ ਆਂਹਦੇ ਕਰੋ।
ਇਹ ਬਬਲੂ ਰੋਜ਼ ਰਾਤ ਨੂੰ ਬਣਾ ਕੇ ਪੀਂਦਾ ਵਾ ਤੇ ਕਹਿੰਦਾ ਮੰਮੀ ਬਹੁਤ ਸਵਾਦ ਬਣੀ ਆ, ਤੇ ਮੈਂ
ਮੈਂ ਤੇ ਆਪਣੀ ਕੌਫੀ ਬਣਾਈ ਦਾ ਫੈਨ ਹੋ ਗਿਆ, ਸਹੀ ਗੱਲ ਆ। ਕਹਿਣ ਤੋਂ ਭਾਵ ਕਿ ਮੈਨੂੰ ਵੈਸੇ ਵੀ ਕੌਫੀ ਜਿਹੜੀ ਆ ਵਧੀਆ ਲੱਗਦੀ ਆ, ਟੇਸਟ ਲੱਗਦੀ ਆ। ਤੇ ਹੁਣ ਮੈਂ ਡੇਲੀ ਜਿਹੜਾ ਕੌਫੀ ਪੀਣਾ, ਨਹੀਂ ਡੇਲੀ ਨਹੀਂ ਪੀਣਾ, ਕਦੇ ਕਦੇ ਪੀਣਾ।
ਵਿੱਚ ਵਿੱਚ।
ਵਿੱਚ ਵਿੱਚ, ਜਿੱਦਾਂ ਮੈਂ 2-3 ਦਿਨ ਛੱਡ ਕੇ ਏਦਾਂ ਕੌਫੀ ਪੀ ਲਈਦੀ ਆ, ਤੇ ਕਿਉਂਕਿ ਟੇਸਟ ਬੜੀ ਲੱਗਦੀ ਆ।
ਸਰਦੀਆਂ ਦਾ ਮੌਸਮ ਆ ਤੇ ਲੱਗਦੀ ਵੀ ਸਵਾਦ ਆ।
ਤੇ ਅੱਜ ਤੁਹਾਨੂੰ ਆਪਾਂ ਕੌਫੀ ਬਣਾਉਣੀ ਦੱਸਣੀ ਆ, ਠੀਕ ਆ? ਅਜੀਬ ਜਿਹਾ ਲੱਗਣ ਡਿਆ ਮੈਨੂੰ ਬੋਲਣਾ, ਕੌਫੀ ਬਣਾਉਣੀ ਦੱਸਣੀ ਆ। ਕੌਫੀ ਤਾਂ ਤੁਹਾਨੂੰ ਸਾਰਿਆਂ ਨੂੰ ਆਉਂਦੀ ਆ, ਪਰ ਮੈਂ ਆਪਣੇ ਤਰੀਕੇ ਨਾਲ ਦੱਸਣੀ ਆ, ਠੀਕ ਆ? ਤੇ ਬਣਾਈਏ ਫਿਰ ਅਮਨ, ਦੱਸੀਏ?
ਹਾਂ, ਤੇ ਨਾਲੇ ਸਾਰੇ ਜਣੇ ਇਹ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਤਰੀਕਾ ਪਤਾ ਸੀ ਕਿ ਅੱਜ ਹੀ ਪਤਾ ਲੱਗਾ।
ਹਾਂ, ਜ਼ਰੂਰ ਦੱਸਿਓ। ਜਿੱਦਾਂ ਕੌਫੀ ਰੈਸਟੋਰੈਂਟਾਂ ਟਾਈਪ ਵਿੱਚ ਬਣਾਉਂਦੇ ਆ ਜਾਂ ਵਿਆਹਾਂ ਸ਼ਾਦੀਆਂ ਦੇ ਵਿੱਚ, ਕਿਉਂਕਿ Restaurent ਦੇ ਵਿੱਚ ਤੇ ਪਤਾ ਹੀ ਨਹੀਂ ਲੱਗਦਾ ਕਿੱਦਾਂ ਬਣਾਉਂਦੇ ਆ, ਹਨਾ? ਤੇ ਲੱਗਦਾ ਵਾ ਪਤਾ ਵਿਆਹ ਦੇ ਵਿੱਚ ਜਦੋਂ ਆਪਣੇ ਸਾਹਮਣੇ ਬਣਦੀ ਹੁੰਦੀ ਆ, ਉਹ ਵੇਖਿਆ ਪੂਰਾ ਫੈਂਟਾ ਜਿਹਾ ਚਾੜ੍ਹਦੇ ਉਹਦੇ ਵਿੱਚ ਪਾ ਕੇ, ਹਨਾ? ਤੇ ਉਹ ਆਪਾਂ ਉਹੀ ਫੈਂਟ ਜਿਹੜੀ ਆ ਅਸੀਂ ਘਰੇ ਚਾੜ੍ਹਨੀ ਆ, ਕਿਵੇਂ ਚਾੜ੍ਹਨੀ ਆ ਬਿਨਾਂ ਮਸ਼ੀਨ ਤੋਂ, ਉਹ ਤੁਹਾਨੂੰ ਦੱਸਣਾ ਵਾ, ਠੀਕ ਆ?
ਜਿੱਦਾਂ ਝੱਗ ਜਿਹੀ ਉੱਪਰ ਆ ਜਾਂਦੀ ਆ ਨਾ।
ਝੱਗ ਜਿਹੀ ਪੂਰੀ ਐ, ਇਹ ਨਹੀਂ ਕਿ ਝੱਗ ਜਿਹੀ ਥੋੜੇ ਟਾਈਮ ਵਾਸਤੇ ਤੇ ਮੁੜ ਕੇ ਗਾਇਬ ਹੋ ਜੂਗੀ ਨਾ, ਜਦੋਂ ਤੱਕ ਤੁਸੀਂ ਪੀਂਦੇ ਨਹੀਂ ਨਾ ਕੌਫੀ ਨੂੰ ਸਾਰੀ ਨੂੰ, ਤਾਂ ਵੀ ਉਹ ਝੱਗ ਵਿੱਚੇ ਰਹੂਗੀ ਐਂਡ ਤੱਕ।
ਤੇ ਉਹ ਲੱਗਦੀ ਵੀ ਵਧੀਆ ਵੇਖਣ ਚ।
ਹਾਂ, ਲੱਗਦੀ ਵਧੀਆ ਤੇ ਟੇਸਟ ਵੀ ਉਦਾਂ ਦਾ ਹੋਊਗਾ, ਇਹ ਮੇਰਾ ਵਾਅਦਾ ਵਾ ਤੁਹਾਡੇ ਨਾਲ, ਤੁਸੀਂ ਭਾਵੇਂ ਟਰਾਈ ਕਰ ਲਿਓ। ਚਲੋ ਫਿਰ ਆਜੋ, ਦੱਸੀਏ ਤੁਹਾਨੂੰ ਕਿਵੇਂ ਬਣਨੀ ਆ, ਠੀਕ ਆ?
ਬਹੁਤੀ ਦੇਰੀ ਨਾ ਕਰੀਏ।
ਬਹੁਤੀ ਦੇਰੀ ਨਾ ਕਰੀਏ। ਆਹ ਵਾਲੀ ਅਸੀਂ ਕੌਫੀ ਲਈ ਆ, ਠੀਕ ਆ, ਨੈਸਕੈਫੇ ਕਲਾਸਿਕ। ਇਹ ਥੋੜੀ ਜਿਹੀ ਮੋਟੀ ਹੁੰਦੀ ਆ, ਜਿਹੜੀ ਪੈਕਟਾਂ ਦੇ ਵਿੱਚ ਆਉਂਦੀ ਆ, ਵੈਸੇ ਉਹ ਵੀ ਤੁਸੀਂ ਯੂਜ਼ ਕਰ ਸਕਦੇ ਆ, ਠੀਕ ਆ। ਤੇ ਇੰਨਾ ਆਪਾਂ ਦੁੱਧ ਲਿਆ ਇੱਕ ਕੱਪ, ਠੀਕ ਆ ਅਮਨ? ਇਹ ਆਪਾਂ ਥੋੜਾ ਜਿਹਾ ਇਸ ਕਰਕੇ ਲਿਆ ਵਾ ਕਿ ਬਾਹਰ ਡੁੱਲੇ ਨਾ, ਝੱਗ ਪੂਰੀ ਉੱਪਰ ਤੱਕ ਆ ਜਾਣੀ ਆ। ਇਹ ਇੱਥੋਂ ਅੰਦਾਜ਼ਾ ਲਾ ਲਓ ਤੁਸੀਂ ਅਮਨ।
ਪਤਾ ਕਿਉਂ?
ਆਹ ਦੁੱਧ ਦਿਖਾ ਦੇ ਨਾ।
ਹਾਂ, ਤੇ ਨਾਲੇ ਇਹ ਵੀ ਆ ਨਾ, ਵਿੱਚ ਚੀਨੀ ਵੀ ਪੈਣੀ ਆ ਨਾ।
ਇਹ ਦੁੱਧ ਇੰਨਾ ਨਾ, ਇਹਨੇ ਪੂਰਾ ਭਰ ਜਾਣਾ ਵਾ, ਉਹ ਤੁਹਾਨੂੰ ਹੁਣ ਦੱਸਣਾ ਕਿਵੇਂ ਭਰਨਾ, ਠੀਕ ਆ। ਤੇ ਇੱਧਰ ਆਪਾਂ ਇੱਕ ਲੈ ਲਿਆ ਵਾ ਪਤੀਲਾ ਟੈਪ, ਠੀਕ ਆ, ਜਿਹਦੇ ਵਿੱਚ ਆਪਾਂ ਕਰਾਂਗੇ ਇਹਨੂੰ, ਬਣਾਵਾਂਗੇ ਕੌਫੀ ਨੂੰ।
ਤੇ ਸਭ ਤੋਂ ਪਹਿਲਾਂ ਅਸੀਂ ਗੈਸ ਬਾਲ ਲਈਏ, ਹਨਾ।
ਨਾਲੇ ਇਹ ਵੀ ਦੱਸਣਾ ਵੀ ਦੁੱਧ ਕਿਹੜਾ, ਮੱਝ ਦਾ ਹੋਣਾ ਚਾਹੀਦਾ ਕਿ ਗਾਂ ਦਾ ਹੋਣਾ ਚਾਹੀਦਾ ਵਾ।
ਹਾਂ, ਇਹ ਵੀ ਚੀਜ਼ ਹੈਗੀ ਆ, ਇਹ ਵੀ ਮੰਮੀ ਜੀ ਨੇ ਮੈਨੂੰ ਚੇਤਾ ਕਰਾਤੀ। ਦੁੱਧ ਹੋਣਾ ਚਾਹੀਦਾ ਫੁੱਲ ਫੈਟ, ਮਤਲਬ ਗਾਈ ਦਾ ਨਹੀਂ, ਮੱਝ ਦਾ ਹੋਣਾ ਚਾਹੀਦਾ
ਹਾਂ।
ਹੂੰ
ਤੇ ਫੁੱਲ ਫੈਟ ਹੋਣਾ ਚਾਹੀਦਾ। ਜੇ ਫੁੱਲ ਫੈਟ ਨਾ ਵੀ ਹੋਵੇ, ਮੱਝਾਂ ਦਾ ਜਿਹੜਾ ਦੁੱਧ ਆ ਹੁੰਦਾ ਵੀ ਮੋਟਾ ਹੀ ਆ, ਹਨਾ, ਤੇ ਗਾਈਆਂ ਦਾ ਜਿਹੜਾ ਉਹ ਗਾਈਆਂ ਦਾ ਪਤਲਾ ਹੁੰਦਾ।
ਹਾਂ, ਉਹ ਸੰਘਣਾ ਹੁੰਦਾ ਵਾ।
ਤੇ ਚਲੋ ਫਿਰ ਪਤੀਲਾ ਆਪਣਾ ਗਰਮ ਹੋ ਗਿਆ ਵਾ, ਹੁਣ ਆਹ ਦੁੱਧ ਜਿਹੜਾ ਵਾ ਇਸ ਪਤੀਲੇ ਦੇ ਵਿੱਚ ਪਾਉਂਦੇ ਆ, ਠੀਕ ਆ। ਲਓ ਜੀ, ਦੁੱਧ ਪਾਤਾ ਆਪਾਂ ਪਤੀਲੇ 'ਚ ਤੇ ਇਹਨੂੰ ਥੋੜਾ ਜਿਹਾ ਗਰਮ ਹੋਣ ਦੇਵਾਂਗੇ ਦੁੱਧ ਨੂੰ। ਤੇ ਜਿੰਨਾ ਚਿਰ ਗਰਮ ਹੁੰਦਾ ਵਾ ਓਨਾ ਚਿਰ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿੰਦੇ ਆ। ਇਹ ਜਦੋਂ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਵੇਖਿਆ, ਜਦੋਂ ਫੈਂਟ ਜੀ ਦਵਾਉਂਦੇ ਆ, ਹਨਾ, ਫੂਕ ਜੀ ਮਰਾਉਂਦੇ ਆ ਦੁੱਧ ਨੂੰ, ਮੈਂ ਨਾ ਉਹ ਚੀਜ਼ ਤੋਂ ਵੇਖਿਆ ਵੀ ਅਸੀਂ ਸਿਰਫ ਸਾਡੇ ਕੋਲ ਘਾਟ ਘਰੇ ਇਹੋ ਰਹਿ ਜਾਂਦੀ ਆ, ਮਸ਼ੀਨ ਹੈ ਨਹੀਂ ਆ, ਉਹ ਜਿਹੜੀ ਫੂਕ ਜੀ ਵੱਜਦੀ ਆ, ਹਨਾ।
ਹੂੰ।
ਤੇ ਮੈਂ ਆਖਿਆ ਕਿ ਕਿਉਂ ਨਾ ਇਹ ਫੂਕ ਆਪਾਂ ਕੋਈ ਘਰੇ ਕੋਈ ਤਰੀਕੇ ਨਾਲ ਕਰ ਲਈਏ।
ਹੂੰ
ਬਸ ਉਹ ਫੂਕ ਵਾਲਾ ਤਰੀਕਾ ਅੱਜ ਤੁਹਾਨੂੰ ਦੱਸਣਾ ਵਾ।
ਹੂੰ
ਉਹ ਵੱਜ ਗਈ ਨਾ ਤੇ ਕੌਫੀ ਤੁਹਾਡੀ ਐ ਉਦਾਂ ਦੀ ਬਣਨੀ ਆ ਜਿੱਦਾਂ ਦੀ ਤੁਸੀਂ ਵਿਆਹਾਂ ਸ਼ਾਦੀਆਂ 'ਚ ਪੀਂਦੇ ਆ। ਤੇ ਉਹ ਤੁਹਾਨੂੰ ਫੂਕ ਬਾਰੇ ਦੱਸਣਾ ਅੱਜ, ਠੀਕ ਆ। ਬਾਕੀ ਸਾਰੇ ਸਟੈਪ ਉਹੀ ਆ ਕੌਫੀ ਬਣਾਉਣ ਦੇ, ਕੋਈ ਮੇਨ ਨਹੀਂ ਹੈਗੀ, ਮੇਨ ਨਹੀਂ ਹੈਗਾ ਇਹੋ ਜਿਹਾ ਕੋਈ। ਤੇ ਬਸ ਹੁਣ ਦੁੱਧ ਗਰਮ ਹੁੰਦਾ ਵਾ, ਫਿਰ ਆਪਾਂ ਆਹ ਵਾਲੀ ਕੌਫੀ ਇਹਦੇ ਵਿੱਚ ਐਡ ਕਰਨੀ ਆ, ਹਨਾ।
ਹੂੰ। ਫੂਕ ਵਾਲਾ ਕਿਹਾ ਵਾ, ਉਹ ਤੇ ਸਟੈਪ ਅਸੀਂ ਵੀ ਅੱਜ ਹੀ ਵੇਖਣਾ ਵਾ।
ਨਹੀਂ ਵੇਖਿਆ ਤੁਸੀਂ ਭਲਾ?
ਨਹੀਂ।
ਨਹੀਂ ਨਹੀਂ, ਅਸੀਂ ਵੇਖਿਆ ਨੀ,
ਅਸੀਂ
ਮੈਂ ਕੱਲਾ ਹੀ ਬਣਾ ਲੈਣਾ ਇਹਨਾਂ।
ਤੂੰ ਬਣਾ ਕੇ ਲੈ ਜਾਣਾ ਸੀ ਅੰਦਰ ਤੇ ਪੀ ਲੈਣਾ ਸੀ।
ਚੱਲ ਅੱਜ ਇਹਨਾਂ ਨੂੰ ਵੀ ਨਾਲੇ ਦੱਸ ਦਿੰਨੇ ਤੁਹਾਡੇ, ਠੀਕ ਆ। ਚਲੋ ਜੀ, ਮੈਂ ਇਹਨਾਂ ਨੂੰ ਆਂਦਾ ਨਹੀਂ ਆ ਬਣਾਉਣ ਵੱਲੋਂ, ਕਿਉਂਕਿ ਮੈਨੂੰ ਪਤਾ ਵਾ ਇਹਨਾਂ ਕੋਲ ਉਹ ਚੀਜ਼ ਨਹੀਂ ਬਣਨੀ ਜਿਹੋ ਜੀ ਮੈਂ ਬਣਾ ਦੇਣੀ ਆ। ਤੇ ਇੱਧਰ ਆਪਣਾ ਦੁੱਧ ਜਿਹੜਾ ਵਾ ਗਰਮ ਹੋਣਾ ਹੋ ਗਿਆ ਵਾ ਸ਼ੁਰੂ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੌਫੀ, ਠੀਕ ਆ। ਤੇ ਇਹ ਆਪਾਂ ਪਾਵਾਂਗੇ, ਇਹ ਬਿਲਕੁਲ ਥੋੜੀ ਪਾਉਣੀ ਜੇ, ਠੀਕ ਆ। ਇਹ ਇੱਕ ਦਿਨ ਮੈਂ ਜ਼ਿਆਦਾ ਪਾ ਲਈ ਤੇ ਥੋੜਾ ਜਿਹਾ ਮੈਨੂੰ ਹੋਰ ਤਰ੍ਹਾਂ ਫੀਲ ਜਿਹਾ ਆਇਆ ਸੀ, ਚੰਗੀ ਜੀ ਨਹੀਂ ਲੱਗੀ, ਬਹੁਤੀ ਵੀ ਪਾ ਲਈਏ ਚੰਗੀ ਨਹੀਂ ਲੱਗਦੀ ਹੈਗੀ। ਇਸ ਕਰਕੇ ਇਹਨੂੰ ਆਪਾਂ ਇੰਨੀ ਕੀ ਪਾਵਾਂਗੇ, ਹਨਾ। ਇਹ ਵੀ ਜ਼ਿਆਦਾ ਵਾ, ਠੀਕ ਆ, ਇੰਨੀ, ਹਾਂ, ਹਾਫ ਤੋਂ ਵੀ ਹਾਫ ਆ ਵੇਖੋ ਇੰਨਾ,
ਕਿੰਨੀ? ਹਾਫ ਚਮਚ?
ਤੇ
ਹੂੰ
ਠੀਕ ਆ।
ਤਾਂ ਕਰਕੇ ਫਿਰ ਉੱਪਰ ਵੀ ਪਾਉਂਦਾ ਨਾ ਤੂੰ ਬਾਅਦ ਚ, ਹਨਾ,
ਹਾਂਜੀ, ਨਹੀਂ ਉੱਪਰ ਤੇ ਚਲੋ ਥੋੜੀ ਜਿਹੀ ਉਹਨੂੰ ਡਿਜ਼ਾਈਨਿੰਗ ਜੀ ਦੇਈਦੀ ਆ, ਕੀ ਇਹਨੂੰ ਕਹਿੰਦੇ ਹੁੰਦੇ ਆ।
ਵੀ ਜਰਾ ਕੁ ਸੋਹਣੀ ਲੱਗੇ ਵੇਖਣ ਨੂੰ।
ਹਾਂਜੀ, ਬਸ ਕਲਰ ਥੋੜਾ ਜਿਹਾ ਹਲਕਾ ਇਹਦਾ ਸਲੇਟੀ ਜਿਹਾ ਕਰਨਾ ਵਾ, ਠੀਕ ਆ। ਜਿੱਦਾਂ ਥੋੜਾ ਜਿਹਾ ਕਰੀਮ ਕਲਰ ਜਿਹਾ ਲਿਆਉਣਾ ਵਾ, ਜ਼ਿਆਦਾ ਹੀ ਕਾਲਾ ਨਹੀਂ ਕਰਨਾ, ਚਾਹ ਵਰਗਾ ਨਹੀਂ ਕਰਨਾ। ਮੇਰੇ ਕੋਲ ਨਾ ਚਾਹ ਵਰਗਾ ਹੋ ਗਿਆ ਸੀ ਕਲਰ ਉਹਦਾ, ਤੇ ਉਹ ਮੈਨੂੰ ਥੋੜੀ ਜਿਹੀ ਸਵਾਦ ਨਹੀਂ ਸੀ ਲੱਗੀ।
ਹੂੰ
ਉਹ ਫਿਰ ਇਦਾਂ ਲੱਗਦਾ ਜਿੱਦਾਂ ਚਾਹ ਹੁੰਦੀ ਆ ਨਾ।
ਹਾਂਜੀ, ਨਹੀਂ ਨਹੀਂ ਲੱਗਦੀ ਨਹੀਂ ਚਾਹ, ਟੇਸਟ ਤੇ ਚਲੋ ਉਹੋ ਜਿਹਾ ਹੀ ਆਉਣਾ ਵਾ, ਪਰ ਨਹੀਂ ਸਹੀ ਲੱਗਦਾ। ਤੇ ਬਾਕੀ ਹੁਣ ਤੁਹਾਨੂੰ ਬਸ ਜਲਦੀ ਅਸੀਂ ਦੱਸ ਦੇਣਾ ਉਹ ਸਟੈਪ ਲਾਸਟ ਤੇ ਹੋਣਾ ਵਾ ਉਹ ਸਟੈਪ, ਠੀਕ ਆ। ਐਵੇਂ ਨਾ ਕਿਹੋ ਕਿ ਮੈਂ ਥੋੜਾ ਜਿਹਾ ਤੁਹਾਨੂੰ ਲੇਟ ਕਰ ਦਿੱਤਾ, ਉਹ ਸਟੈਪ ਸਾਰਿਆਂ ਤੋਂ ਲਾਸਟ ਤੇ ਹੋਣਾ ਵਾ। ਤੇ ਇਹਦੇ ਵਿੱਚ ਖੰਡ ਵੀ ਬਿਲਕੁਲ ਥੋੜੀ ਪਾਉਣੀ ਆ, ਠੀਕ ਆ, ਕਿ ਨਾ ਦੇ ਬਰਾਬਰ ਜੀ, ਇੰਨੀ ਨਹੀਂ ਲੱਗਣੀ ਚਾਹੀਦੀ, ਕਿਉਂਕਿ ਕੌਫੀ ਸਵਾਦ ਹੀ ਫਿਰ ਲੱਗਦੀ ਆ ਫਿੱਕੀ ਫਿੱਕੀ ਜੀ, ਹਨਾ ਅਮਨ?
ਹੂੰ।
ਤੇ
ਜ਼ਿਆਦਾ ਡਾਰਕ ਜਿਹੜਾ ਵਾ ਮਿੱਠਾ ਵਧੀਆ ਨਹੀਂ ਲੱਗਦਾ।
ਹਾਂ, ਨਹੀਂ ਚੰਗਾ ਲੱਗਦਾ, ਉਹ ਚਾਹ ਜੀ ਚੰਗਾ ਲੱਗਦਾ ਜ਼ਿਆਦਾ ਡਾਰਕ। ਤੇ ਹਾਂਜੀ ਹਾਂਜੀ, ਠੀਕ ਆ।
ਮਿੱਠਾ ਲਾਈਟ ਜਿਹਾ ਚੰਗਾ ਲੱਗੂਗਾ ਨਾ।
ਤੇ ਬਸ ਇੱਕ ਤੋਂ ਥੋੜਾ ਜਿਹਾ ਹੋਰ ਚਮਚ ਜਿਹੜਾ ਵਾ ਉਹ ਖੰਡ ਪਾਈ ਆ, ਜ਼ਿਆਦਾ ਨਹੀਂ ਪਾਈ, ਠੀਕ ਆ, ਭਰ ਕੇ ਨਹੀਂ ਪਾਈ ਇੱਕ ਚਮਚ।
ਬਾਕੀ ਕਈ ਭੈਣ ਭਰਾ ਇਹੋ ਜਿਹੇ ਵੀ ਹੁੰਦੇ ਕਿ ਜਿਨ੍ਹਾਂ ਨੂੰ ਹਨਾ ਵੱਧ ਜਿਹੜਾ ਪਸੰਦ ਵਾ ਮਿੱਠਾ।
ਹਾਂ, ਇਹ ਵੀ ਹੈਗੀ ਆ, ਇਹ ਵੀ ਹੈ। ਪਰ ਵੱਧ ਐਵੇਂ ਪੀ ਕੇ ਇਹ ਕੌਫੀ ਦੇ ਵਿੱਚ ਇੰਨਾ ਚੰਗਾ ਲੱਗਦਾ।
ਕੌਫੀ 'ਚ ਤੇ ਲਾਈਟ ਜਿਹਾ ਹੀ ਵਧੀਆ ਲੱਗਦਾ।
ਵੈਸੇ ਮੈਂ ਘੱਟ ਮਿੱਠਾ ਖਾਣਾ ਨਹੀਂ ਹੈਗਾ ਚਾਹ ਦੇ ਵਿੱਚ, ਜੇ ਚਾਹ ਦੀ ਗੱਲ ਕਰੀਏ, ਮੈਂ ਜ਼ਿਆਦਾ ਹੀ ਖਾਣਾ ਵਾ, ਪੀਣਾ ਵਾ।
ਖਾਣਾ ਨਹੀਂ, ਪੀਣਾ।
ਪੀਣਾ। ਤੇ ਇਹ ਆ ਕਿ ਪਰ ਕੌਫੀ ਦੇ ਵਿੱਚ ਮੈਂ ਪੀ ਲੈਣਾ, ਕਿਉਂਕਿ ਇਹ ਸਵਾਦ ਹੀ ਮੀਡੀਅਮ ਜਿਹੀ ਲੱਗਦੀ ਆ ਨਾ। ਲਓ ਜੀ, ਲਓ ਜੀ, ਉਬਾਲਾ ਆ ਗਿਆ ਵਾ ਦੁੱਧ ਨੂੰ। ਤੇ ਇੱਧਰ ਦਿਖਾ ਦੇ ਇੱਕ ਵਾਰੀ। ਜਿਹੜੀ ਆਹ ਝੱਗ ਆਈ ਹੈ ਨਾ, ਇਹ ਕੁਝ ਦੇਰ ਵਾਸਤੇ ਆ। ਆਪਾਂ ਰੀਅਲ ਜਿਹੜੀ ਆ ਬਣਾਉਣੀ ਆ। ਇਹ ਫੇਕ ਆ, ਹਾਂ, ਆਪਾਂ ਰੀਅਲ ਬਣਾਉਣੀ ਆ, ਠੀਕ ਆ। ਬਸ ਤੇ ਗਰਮ ਚੰਗੀ ਤਰ੍ਹਾਂ ਹੋ ਗਿਆ। ਇੱਕ ਵਾਰੀ ਰਿੱਲ੍ਹ ਲੈਣੀ ਚਾਹੀਦੀ ਆ, ਕਿਉਂਕਿ ਉਹਦੇ ਜਿਹੜੀ ਹਨਾ ਪੱਕ ਜਾਂਦੀ ਆ, ਹਾਂ।
ਪੱਕ ਜਾਂਦੀ ਚੰਗੀ।
ਕੁਝ ਕੁਝ ਅਮਨ ਡਈ ਦੱਸਣ, ਸਾਰੀਆਂ ਚੀਜ਼ਾਂ ਮੈਨੂੰ ਨਹੀਂ ਪਤਾ, ਬਾਕੀ ਬੰਦਾ ਸਿੱਖਦਾ ਰਹਿੰਦਾ ਸਾਰੀ ਉਮਰ, ਕਿ ਨਹੀਂ ਹੈ ਮੰਮੀ?
ਆਹੋ, ਇਹ ਤਾਂ ਹੈਗਾ ਹੀ।
ਅੱਜ ਮੰਮੀ ਜੀ ਵੇਖਣ ਡੇ। ਮੰਮੀ ਜੀ ਕੌਫੀ ਪੀਣ ਦੇ ਸ਼ੌਕੀਨ ਘੱਟ ਹੀ ਆ, ਅਮਨ ਹੈਗੀ ਆ, ਅਮਨ ਨੂੰ ਮੈਂ ਦਊਂਗਾ ਇਹਦੇ ਵਿੱਚੋਂ ਅੱਧੀ, ਹੈ ਨਾ ਅਮਨ? ਇੱਕ ਵਾਰੀ ਪੂਰਾ ਇਹਨੂੰ ਜਿਹੜਾ ਵਾ ਦੁੱਧ ਨੂੰ ਉੱਪਰ ਤੱਕ ਜਿਹੜਾ ਵਾ ਉਬਾਲਾ ਦਵਾ ਲੈਣਾ ਵਾ ਚੰਗੀ ਤਰ੍ਹਾਂ। ਤੇ ਲਓ ਜੀ, ਹੁਣ ਸਾਡੀ ਕੌਫੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਪੋਣੀ ਦੇ ਨਾਲ ਪੁਣ ਕੇ ਤੇ ਇਸ ਕੱਪ ਦੇ ਵਿੱਚ ਜਿਹੜੀ ਆ ਪਾ ਲਵਾਂਗੇ। ਲਓ ਜੀ, ਕੌਫੀ ਅੱਧੀ ਬਣ ਕੇ ਰੈਡੀ ਹੋ ਗਈ ਆ ਤੇ ਹੁਣ ਅੱਧੀ ਰਹਿ ਗਈ ਆ, ਜਿਹੜੀ ਆਪਾਂ ਇਹਨੂੰ ਫੈਂਟ ਜਿਹੀ ਦਵਾਉਣੀ ਆ, ਝੱਗ ਜਿਹੀ ਬਣਾਉਣੀ ਆ, ਹਨਾ, ਜਿਹੜੀ ਜ਼ਿਆਦਾ ਪਸੰਦ ਆ, ਜਿਹਦੇ ਕਰਕੇ ਕੌਫੀ ਲੱਗਦੀ ਕੌਫੀ ਆ ਇਹ।
ਫੋਮਿੰਗ।
ਤੇ ਫੋਮ ਜਿਹੀ, ਹਨਾ। ਤੇ ਚਲੋ ਫਿਰ ਹੁਣ ਬਣਾਈਏ, ਦੱਸੀਏ ਤੁਹਾਨੂੰ ਕਾਹਦੇ ਨਾਲ ਬਣਦੀ ਆ ਉਹ। ਆਹ ਚੀਜ਼ ਨਾਲ ਬਣਦੀ ਆ। ਇਹ ਤੇ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਮੈਨੂੰ ਲੱਗਦਾ ਹੋਊਗਾ ਹੀ, ਹਨਾ।
ਜਿਹੜਾ ਦਹੀਂ
ਇਹਦੇ ਨਾਲ ਆਪਾਂ ਦਹੀਂ ਫੈਂਟਦੇ ਆ, ਹੋਰ ਵੀ ਬਹੁਤ ਕੁਝ, ਮੱਖਣ ਵੀ ਕੱਢਦੇ ਆ ਇਹਦੇ ਨਾਲ, ਹਨਾ।
ਨਹੀਂ, ਨਹੀਂ, ਵੇਸਣ ਘੋਲਦੇ ਆ।
ਵੇਸਣ ਘੋਲਦੇ ਇਹਦੇ ਨਾਲ?
ਹਾਂ, ਪਕੌੜੇ ਵਗੈਰਾ ਕੱਢੀ ਦੇ, ਹਾਂਜੀ, ਕੜ੍ਹੀ ਬਣਾਈ ਦੀ।
ਤੇ ਹਾਂਜੀ, ਕਿਉਂਕਿ ਇਹਦੇ ਨਾਲ ਛੱਲ ਛੁੱਲ ਨਹੀਂ ਵੱਜਦੀ ਹੈਗੀ, ਹਨਾ। ਇਹ ਇਦਾਂ ਤਾਰਾਂ ਜਿਹੀਆਂ ਬਣੀਆਂ ਨੇ, ਇਹਦੇ ਵਿੱਚੋਂ ਨਿਕਲ ਨੁਕਲ ਜਾਂਦੀ ਆ। ਇਹਦੇ ਨਾਲ ਹੀ ਆਪਾਂ ਕਰਨੀ ਆ। ਮੈਂ ਨਾ ਇਹਨੂੰ ਇਦਾਂ ਵੇਖਿਆ ਪਏ ਨੂੰ, ਸੱਚ ਮੰਨਿਓ ਮੈਂ ਕਿਤੇ ਨਹੀਂ ਵੇਖਿਆ। ਮੈਂ ਇਹ ਚੀਜ਼ ਨੂੰ ਫਿਰ ਟਰਾਈ ਕੀਤਾ, ਮੈਂ ਕਿਹਾ ਕਿਉਂ ਨਾ ਮੈਂ ਕੱਪ ਦੇ ਵਿੱਚ ਕੌਫੀ ਬਣਾ ਕੇ ਤੇ ਇਹਦੇ ਉੱਤੋਂ ਇਦਾਂ ਇਦਾਂ ਕਰਾਂ। ਹੁਣ ਇਹ ਤੁਹਾਡੇ ਸਾਹਮਣੇ ਕਰਕੇ ਦੱਸਣਾ ਮੈਂ, ਠੀਕ ਆ?
ਅੱਗੇ ਦਹੀਂ ਫੈਂਟੀ ਦਾ ਤੇ ਅੱਜ ਕੌਫੀ ਫੈਂਟਣੀ।
ਅੱਛਾ, ਤੂੰ ਇਹਦੇ ਨਾਲ ਬਣਾ ਖੜਦਾ ਰਿਹਾ
ਇਹਦੇ ਨਾਲ ਬਣਾ ਕੇ ਖੜਦਾ ਰਿਹਾ ਵਾਂ। ਤੇ ਲਓ ਜੀ, ਇਦਾਂ ਕਰਕੇ ਪਾ ਕੇ ਤੇ ਇਹਨੂੰ ਐਂ ਕਰਕੇ ਨਾ ਤੇ ਪੂਰੇ ਜ਼ੋਰ ਦੇ, ਬਹੁਤਾ ਵੀ ਨਹੀਂ ਜ਼ੋਰ ਲਾਉਣਾ, ਠੀਕ ਆ? ਤੇ ਇਹਨੂੰ ਹਿਲਾਈ ਜਾਣਾ ਵਾ ਤੁਸੀਂ ਕਰੀਬ ਕਰੀਬ 2 ਤੋਂ 3 ਮਿੰਟ, ਠੀਕ ਆ? ਤੇ ਆਹ ਜਿਹੜੀ ਇਦਾਂ ਝੱਗ ਬਣਦੀ ਹੈ ਨਾ ਇਹਦੇ ਵਿੱਚ, ਇਹਨੇ ਐਵੇਂ ਹੀ ਜਿਹੜਾ ਵਾ ਕ੍ਰੀਏਟ ਹੋਈ ਜਾਣਾ ਵਾ, ਬਣੀ ਜਾਣੀ, ਬਣੀ ਜਾਣੀ, ਬਣੀ ਜਾਣੀ ਆ, ਠੀਕ ਆ? ਤੇ ਇਹ ਜਿਹੜਾ ਅੱਧਾ ਦੁੱਧ ਹੈ ਨਾ, ਉਹ ਝੱਗ ਦੇ ਵਿੱਚ ਬਣ ਜਾਣਾ, ਤਬਦੀਲ ਹੋ ਜਾਣਾ ਵਾ, ਠੀਕ ਆ? ਪਰ ਤੁਸੀਂ ਇਹਨੂੰ ਹਿਲਾਉਣਾ ਵਾ, ਹਟਣਾ ਨਹੀਂ ਹੈਗਾ। ਹਾਂ, ਇੱਕ ਕੰਮ ਯਾਦ ਜ਼ਰੂਰ ਰੱਖਿਓ, ਕੱਪ ਨੂੰ ਜਦੋਂ ਤੁਸੀਂ ਕੌਫੀ ਬਣਾਉਣੀ ਤੇ ਇੰਨਾ ਲੈਣਾ ਵਾ ਦੁੱਧ, ਠੀਕ ਆ? ਕਿਉਂਕਿ ਇਹਨੇ ਮੁੜ ਕੇ ਭਰ ਕੇ ਇੱਥੇ ਤੱਕ ਆ ਜਾਣਾ ਵਾ। ਜੇ ਤੁਸੀਂ ਜ਼ਿਆਦਾ ਲਓਗੇ ਫਿਰ ਬਾਹਰ ਡੁੱਲਣਾ। ਫਿਰ ਜਦੋਂ ਤੁਸੀਂ ਇਦਾਂ ਕਰਕੇ ਇਹਨੂੰ ਗੋਲ ਗੋਲ ਘੁਮਾਓਗੇ ਤੇ ਫਿਰ ਉਹਨੇ ਬਾਹਰ ਡੁੱਲਣਾ ਵਾ, ਠੀਕ ਆ? ਇਹ ਬਹੁਤਾ ਤੇਜ਼ ਵੀ ਨਹੀਂ ਕਰਨਾ ਤੇ ਬਹੁਤਾ ਸਲੋ ਵੀ ਨਹੀਂ ਕਰਨਾ, ਮੀਡੀਅਮ ਜਿਹਾ ਰੱਖ ਕੇ।
ਹਾਂ। ਫੋਮ ਵੀ ਬਣਨੀ ਆ ਨਾ ਫਿਰ।
ਹਾਂ, ਤੇ ਕਿੱਦਾਂ?
ਵਧੀਆ।
ਅਮਨ, ਵਧੀਆ ਬਣ। ਇਹਦੇ ਵਿੱਚ ਟੈਪ ਕਰ, ਫੇਰ ਪਤਾ ਲੱਗਣਾ। ਇਦਾਂ ਕਰਕੇ ਉੱਪਰ ਕਰਨਾ ਥੋੜਾ ਜਿਹਾ। ਹਾਂ, ਇਦਾਂ।
ਠੀਕ ਆ, ਤੇ ਕਰੋ ਫਿਰ ਕਮੈਂਟ ਪੂਰਾ ਐ ਬਣਦੀ ਕਿ ਨਹੀਂ? ਆਪਾਂ ਬਿਨਾ ਮਸ਼ੀਨ ਤੋਂ ਘਰੇ ਬਣਾਤੀ ਆ, ਹੈ ਅਮਨ?
ਤੇ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸੇ ਨੂੰ ਇਹ ਟੈਕਨੀਕ ਪਤਾ ਸੀ ਕਿ ਜਾਂ ਅੱਜ ਹੀ ਪਤਾ ਲੱਗੀ ਹੈ।
ਹਾਂ, ਤੇ ਹਾਂ ਸਹੀ ਗੱਲ, ਤੇ ਜੇ ਕਿਸੇ ਨੇ ਟਰਾਈ ਕੀਤਾ ਉਹ ਜ਼ਰੂਰ ਦੱਸਿਓ। ਨਹੀਂ ਮੈਨੂੰ ਜਿੱਥੇ ਤੱਕ ਲੱਗਦਾ ਹੋ ਸਕਦਾ ਨਾ ਕੀਤਾ ਹੋਵੇ, ਤੇ ਇਹੋ ਜਿਹੀ ਟੈਕਨੀਕ ਤੁਸੀਂ ਕੋਈ ਹੋਰ ਵੀ ਲਾਈ ਹੋ ਸਕਦੀ ਆ, ਤੇ ਮੈਂ ਤੇ ਆਹ ਜਿਹੜੀ ਟੈਕਨੀਕ ਲਾਈ ਆ, ਤੁਸੀਂ ਹੁਣ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਠੀਕ ਆ? ਤੇ ਜ਼ਰੂਰ ਟਰਾਈ ਕਰੋਗੇ ਫਿਰ ਮੈਨੂੰ ਜਲਦੀ ਜਲਦੀ ਇਸੇ ਵਲੋਗ ਥੱਲੇ ਕਮੈਂਟ ਕਰਕੇ ਦੱਸੋ ਕਿ ਟਰਾਈ ਕਰਾਂਗੇ। ਤੇ ਫਿਰ ਜੇ ਤੁਸੀਂ ਟਰਾਈ ਕਰੋਗੇ ਨਾ, ਤੇ ਜੇ ਤੁਹਾਨੂੰ ਲੱਗੂਗੀ ਟੇਸਟ, ਤੇ ਤੁਸੀਂ ਇਸੇ ਵਲੋਗ ਦੇ ਥੱਲੇ ਜਿਹੜੇ ਕਮੈਂਟ ਜ਼ਰੂਰ ਕਰਿਓ ਮੈਨੂੰ ਆਣ ਕੇ ਵੀ ਹਾਂਜੀ ਬਹੁਤ ਟੇਸਟੀ ਬਣੀ।
ਤੁਸੀਂ ਨੰਬਰ ਵੀ ਦੇ ਸਕਦੇ ਹੋ।
ਨੰਬਰ ਵੀ ਦੇ ਸਕਦੇ ਮੈਨੂੰ ਵਾਕਿਆ।
ਤੇ ਪੀ ਕੇ ਕਮੈਂਟ ਕਰਿਓ ਭਾਵੇਂ ਤੁਸੀਂ ਹਨਾ ਬਣਾ ਕੇ।
ਹਾਂ ਹਾਂ, ਨਾ ਤੁਹਾਨੂੰ ਉਹੋ ਜਿਹੀ ਫੀਲ ਆਊਗੀ ਨਾ, ਤੇ ਮੈਨੂੰ ਮੇਰਾ ਨਾਮ ਵਟਾ ਦਿਓ।
ਹੁਣ ਕਮੈਂਟ ਤੁਸੀਂ ਜ਼ਰੂਰ ਕਰਨੇ ਜੇ, ਵੇਖ ਲਓ ਹੁਣ।
ਤੇ ਇੱਧਰ ਸਾਨੂੰ 2 ਤੋਂ 3 ਮਿੰਟ ਹੋ ਹੀ ਗਏ ਆ, ਵੱਧ ਹੀ ਹੋ ਗਏ ਹੋਣੇ ਆ। ਤੇ ਇੱਧਰ ਆਪਾਂ ਜਿਹੜੀ ਆ ਝੱਗ ਪੂਰੀ ਕ੍ਰੀਏਟ ਕਰ ਲਈ ਆ, ਠੀਕ ਆ? ਤੁਸੀਂ ਦੇਖ ਹੀ ਸਕਦੇ ਹੋ ਪੂਰੀ ਸੰਘਣੀ ਉਹੋ ਜਿਹੀ ਝੱਗ ਜਿਹੜੀ ਆ ਕੱਪ ਦੇ ਉੱਪਰ ਆ ਗਈ ਆ, ਤੇ ਹੁਣ ਤੇ ਬਾਹਰ ਵੀ ਆਉਣ ਲੱਗ ਪਈ ਆ, ਹਨਾ? ਤੇ ਆਓ ਫਿਰ ਤੁਹਾਨੂੰ ਦੱਸੀਏ, ਆਹ ਵੇਖੋ, ਠੀਕ ਆ? ਤੇ ਇਹ ਜਿਹੜੀ ਝੱਗ ਵਾ ਇਹਨੇ ਮਰਨਾ ਨਹੀਂ ਹੈਗਾ ਜਦੋਂ ਤੱਕ ਤੁਸੀਂ ਪੀ ਨਹੀਂ ਸਕਦੇ, ਪੀ ਨਹੀਂ ਲੈਂਦੇ ਕੌਫੀ,
ਏਦਾਂ ਕਰਕੇ ਤੇ
ਹੂੰ
ਠੀਕ ਆ? ਤੇ ਕਮੈਂਟ ਕਰਕੇ ਦੱਸੋ ਹੁਣ ਕਿੱਦਾਂ ਦੀ ਲੱਗਣ ਡਈ ਆ। ਤੇ ਅਜੇ ਤੁਹਾਨੂੰ ਇਹਦੇ ਉੱਪਰ ਆਪਾਂ ਉਹ ਗਾਰਨਿਸ਼ ਜਿਹੜੀ ਕਰਦੇ ਹੁੰਦੇ ਹਨਾ ਆਪਣਾ, ਉਹ ਕਰਕੇ ਦਿਖਾਉਣੀ ਆ।
ਹੂੰ
ਤੇ ਦੱਸੀਏ ਫਿਰ।
ਉਹ ਵੀ ਕਰਨੀ ਆ ਕੌਫੀ ਦੇ ਨਾਲ।
ਹਾਂ, ਇਹਨੂੰ ਆਪਾਂ ਥੋੜੀ ਜਿਹੀ ਇੱਥੋਂ ਨੱਪ ਕੇ ਤੇ ਥੋੜਾ ਜਿਹਾ ਇਦਾਂ ਪਾ ਲਾਂਗੇ ਇਹਦੇ ਉੱਪਰ, ਜ਼ਿਆਦਾ ਨਹੀਂ। ਇੱਕ ਦਿਨ ਮੈਂ ਜ਼ਿਆਦਾ ਪਾ ਲਈ ਤੇ ਉਹ ਕੌੜੀ ਕੌੜੀ ਲੱਗਣ ਲੱਗ ਪਈ।
ਨਹੀਂ, ਘੱਟ ਸਗੋਂ ਵਧੀਆ ਲੱਗਦੀ ਹੈ ਨਾ।
ਹਾਂ, ਤੇ ਦੱਸੋ ਫਿਰ ਕਮੈਂਟ ਕਰਕੇ, ਵਿਖਾ ਫਿਰ ਅਮਨ, ਤੇ ਦੋ ਮੈਨੂੰ ਨੰਬਰ ਫਿਰ ਕਿੰਨੇ ਦਵੋਗੇ? ਹੈਂ, ਲੱਗਣ ਡਈ ਕਿ ਨਹੀਂ ਕੌਫੀ ਪੂਰੀ ਅਮਨ?
ਹੂੰ।
ਹੈਂ, ਲੱਗਣ ਡਈ ਹੈ ਨਾ?
ਲੱਗਣ ਡਈ ਆ। ਹੂੰ
ਤੇ ਹੁਣ ਇਹਨਾਂ ਨੇ ਤੇ ਕਿਸੇ ਨੇ ਨਹੀਂ ਪੀਣੀ, ਮੰਮੀ ਨੇ ਤੇ ਅਮਨ ਨੂੰ ਆਪਾਂ ਜ਼ਰੂਰ ਦੱਸਾਂਗੇ।
ਨਹੀਂ, ਕੌਫੀ ਦਾ ਸਵਾਦ ਆਪੇ ਲੱਗਣੀ ਆ, ਕਿਉਂਕਿ ਕੱਪ ਵੀ ਉਹ ਕਲਰ ਦਾ, ਕੌਫੀ ਕਲਰ ਦਾ, ਤੇ ਆਹ ਡਿਜ਼ਾਈਨਿੰਗ ਦੁੱਧ ਵਾਲੀ ਬਣੀ ਆ ਹਨਾ।
ਹਾਂਜੀ ਹਾਂ, ਕਾਫੀ ਕਲਰ ਦਾ। ਹਾਂ, ਤੇ ਪੂਰਾ ਇੱਧਰ ਆਣ ਕੇ ਵਿਖਾ ਨਾ, ਜਿਹੜੀ ਦੂਜੀ ਕੌਫੀ ਤੁਸੀਂ ਆਪ ਬਣਾਈ ਹੋਊਗੀ ਨਾ ਘਰਾਂ ਦੇ ਵਿੱਚ, ਨੋਟ ਕਰਿਓ ਤੁਸੀਂ ਜਦੋਂ ਉਹਦੇ ਵਿੱਚੋਂ ਇਹਦੇ ਵਿੱਚ ਪਾਓਗੇ ਕੱਪ 'ਚ, ਨਾਲ ਹੀ ਜਿਹੜੀ ਝੱਗ ਮਰ ਜਾਂਦੀ ਆ। ਪਰ ਨਾ ਇਹਦੀ ਕਹਿਓ ਆ ਮੈਨੂੰ ਕਿਤੇ ਮਰ ਜੇ ਝੱਗ।
ਹੂੰ। ਕਿੰਨਾ ਚਿਰ ਰਹੂਗੀ?
ਹੈਂ, ਮੈਂ ਤੇ ਦੱਸਣ ਡਿਆ ਵੀ ਜਿੰਨਾ ਚਿਰ ਤੁਸੀਂ ਸਾਰੀ ਪੀ ਨਹੀਂ ਲੈਂਦੇ, ਉਹ ਤੋਂ ਵੀ ਬਾਅਦ ਵਿੱਚ ਇਹਦੇ ਨਾਲ ਲੱਗੀ ਰਹਿ ਜਾਂਦੀ ਆ।
ਹੂੰ। ਠੀਕ।
ਹਾਂ, ਇਹ ਬਾਕੀ ਗਰੰਟੀ ਪੂਰੀ।
ਗਰੰਟੀ?
ਇਹ ਤੁਸੀਂ ਬਣਾਓਗੇ ਨਾ ਤੇ ਫਿਰ ਤੁਸੀਂ ਜਦੋਂ ਪੀਓਗੇ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਹਾਂ ਵੀ ਝੱਗ ਜਿਹੜੀ ਆ ਥੋੜੀ ਜਿਹੀ ਕੱਪ ਦੇ ਵਿੱਚ ਰਹਿ ਜਾਂਦੀ ਆ। ਇਹੋ ਜਿਹੀ ਝੱਗ ਬਣਾਤੀ ਆਪਾਂ। ਤੇ ਟੈਕਨੀਕ ਤੁਹਾਨੂੰ ਕਿਵੇਂ ਦੀ ਲੱਗੀ ਆ ਜਰੂਰ ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਇਹਨੂੰ ਟੇਸਟ ਹੁਣ ਅਸੀਂ ਕਰਨਾ ਵਾ, ਤੇ ਇਹ ਤੁਸੀਂ ਟੇਸਟ ਦੇਖ ਨਹੀਂ ਸਕਦੇ, ਜੇ ਦੇਖਣਾ ਵਾ ਤੇ ਆ ਜਿਓ ਸਾਡੇ ਕੋਲੋਂ, ਠੀਕ ਆ? ਅਜੇ ਤੱਕ ਜੇ ਝੱਗ ਹੀ ਗਈ ਅੰਦਰ, ਕਾਫੀ ਆਈ ਨਹੀਂ ਥੱਲਿਓ।
ਹੌਲੀ ਹੌਲੀ ਆਊਗੀ, ਜਦੋਂ ਜਿੱਦਾਂ ਝੱਗ ਬਣਾਈ ਆ ਉਸ ਹਿਸਾਬ ਨਾਲ ਤੇ ਹੌਲੀ ਹੌਲੀ ਆਉਣੀ ਆ।
ਨਹੀਂ, ਆ ਗਈ ਆ ਗਈ ਆ ਗਈ।
ਆਹਾ, ਹੁਣ ਤੁਸੀਂ ਜ਼ਰੂਰ ਬਣਾਉਣੀ ਜੇ, ਠੀਕ ਆ? ਇਹ ਮੇਰਾ ਤੁਹਾਨੂੰ ਮੈਸੇਜ ਆ, ਜ਼ਰੂਰ ਬਣਾਇਓ ਤੇ ਫਿਰ ਮੈਨੂੰ ਕਮੈਂਟ ਕਰਿਓ। ਕੌਫੀਆਂ ਤਾਂ ਤੁਸੀਂ ਬਹੁਤ ਬਣਾ ਕੇ ਪੀਤੀਆਂ ਹੋਣੀਆਂ ਵਾ, ਪਰ ਆਹ ਜ਼ਰੂਰ ਬਣਾਇਓ।
ਬਬਲੂ, ਇੱਕ ਗੱਲ ਵਾ, ਆ ਜਿਹੜੀ ਕੌਫੀ ਹੈ ਨਾ, ਇਹ ਮਤਲਬ ਕੱਲੀ ਚੰਗੀ ਲੱਗਦੀ ਹੈ, ਜਿੱਦਾਂ ਕੋਈ ਚੀਜ਼ ਨਾਲ ਖਾਈਏ ਫੇਰ ਨਹੀਂ ਸਵਾਦ ਲੱਗਦੀ ਹੈ ਨਾ।
ਹਾਂਜੀ, ਨਹੀਂ ਲੱਗਦੀ, ਨਹੀਂ ਲੱਗਦੀ।
ਫਿਰ ਉਹਦਾ ਟੇਸਟ ਨਹੀਂ ਨਾ ਹੁੰਦਾ।
ਬਾਕੀ ਮਿੱਠਾ ਬਿਲਕੁਲ ਲਾਈਟ ਪਾਇਓ, ਬਿਲਕੁਲ।
ਹਾਂ।
ਜੇ ਤੁਸੀਂ ਜ਼ਿਆਦਾ ਵੀ ਪੀਂਦੇ ਆ ਨਾ ਮਿੱਠਾ, ਪਰ ਤੁਸੀਂ ਉਹ ਅੱਧੇ ਨੂੰ ਵੀ ਅੱਧਾ ਪਾਇਓ, ਫੇਰ ਜ਼ਿਆਦਾ ਟੇਸਟ ਲੱਗਦੀ ਹੈ ਕੌਫੀ।
ਹਾਂ।
ਹੁਣ ਆਹ ਬਿਲਕੁਲ ਅਸੀਂ ਨਾਰਮਲ ਪਾਇਆ ਵਾ, ਅੱਧੇ ਨੂੰ ਵੀ ਅੱਧਾ ਪਾਇਆ ਤੇ ਇੰਨੀ ਘੈਂਟ ਲੱਗਣ ਦੀ ਨਾ, ਪੁੱਛੋ ਹੀ ਕੁਝ ਨਾ। ਤੇ ਠੀਕ ਆ ਜੀ, ਫਿਰ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਤੇ ਹੁਣ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਆਪਾਂ ਤੁਹਾਨੂੰ ਕਿਸੇ ਨੈਕਸਟ ਵਲੋਗ ਦੇ ਵਿੱਚ ਮਿਲਦੇ ਆ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।